ਉਹ ਉਸ ਟਾਈਮ ਤੇ ਅ, ਰਾਜੇ ਨੇ ਬਹੁਤ ਇਹਨਾਂ ਨੂੰ ਤਕਲੀਫਾਂ ਦਿੱਤੀਆਂ।
ਜੀ।
ਬਰਫ਼ ਤੇ ਸਿੱਲੀਆਂ ਤੇ ਵੀ ਪਾਉਂਦੇ ਰਹੇ।
ਹਾਂਜੀ ਹਾਂਜੀ।
ਤੇ ਬਾਕੀ ਜੀਪਾਂ ਮਗਰ ਵੀ ਇਹਨਾਂ ਨੂੰ ਖਿੱਚਿਆ ਗਿਆਨੀ ਜੀ ਨੂੰ।
ਗਿਆਨੀ ਜੀ ਨੂੰ ਇੰਨੇ ਤਸੀਹੇ ਦਿੱਤੇ ਗਏ ਨੇ, ਕਾਰਨ ਕੀ ਜੀ ਇਹ ਮਤਲਬ ਹੈ ਇੰਨਾ ਉਹ?
ਹਾਂਜੀ, ਇੰਨੇ ਅੰਦੋਲਨ ਤੇ ਜ- ਜਿਸ ਤਰ੍ਹਾਂ ਹੁਣ ਅੰਦੋਲਨ ਚੱਲ ਰਿਹਾ ਤੇ ਉਹ ਗੋਲੀਆਂ ਨਹੀਂ ਚੱਲ ਰਹੀਆਂ।
ਹਾਂਜੀ ਹਾਂਜੀ, ਕਿਸਾਨ ਅੰਦੋਲਨ। ਜੀ ਜੀ ਜੀ।
ਹਾਂ, ਉਹ ਬਸ ਇਸ ਕਰਕੇ ਮੋਦੀ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ, ਉਵੇਂ ਇਹ ਅਮ, ਰਾਜੇ ਕਰਦੇ ਸੀ ਧੱਕਾ।
ਜਿਵੇਂ ਮੋਦੀ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ ਜੀ, ਉਦੋਂ ਰਾਜੇ ਕਰਦੇ ਸੀ।
ਬਾਅਦ ਬਾਅਦ ਦੇ ਵਿੱਚ ਇਹ ਪਿੰਡ ਨੇ ਬਹੁਤ ਸਾਥ ਦਿੱਤਾ ਗਿਆਨੀ ਜੀ ਦਾ, ਤੇ ਗਿਆਨੀ ਜੀ ਨੇ ਵੀ ਪਿੰਡ ਦਾ ਅਹਿਸਾਨ ਮੰਨਦੇ ਹੋਏ ਬਹੁਤ ਕੁਝ ਲਿਆਏ ਸੀਗੇ।
ਅੱਛਾ ਅੱਛਾ। ਜੀ
ਮੈਡੀਕਲ ਕਾਲਜ ਪਿੰਡ ਵਿੱਚ ਬਣਾਉਣ ਲੱਗੇ ਸੀ, ਉਹ ਲੋਕਾਂ ਨੇ ਥੋੜ੍ਹੀ ਜਿਹੀ ਵਿਰੋਧਤਾ ਕਰਕੇ ਉਹਨਾਂ ਨੇ ਧੱਕਾ ਨਾ ਕਰਨ ਕਾਰਨ ਫਰੀਦਕੋਟ ਬਣਾਤਾ।
ਜੀ। ਜੀ।
ਜੇ ਉਦੋਂ ਥੋੜ੍ਹੀ ਜਿਹੀ ਉਹ ਆਪਦਾ ਪਾਵਰ ਦਾ ਇਸਤੇਮਾਲ ਕਰਦੇ ਤਾਂ ਇੱਥੇ ਹੀ ਬਣ ਜਾਣਾ ਸੀ।
ਇਸਤੇਮਾਲ
ਹੁਣ ਲੋਕ ਪਛਤਾਉਂਦੇ ਆ।
ਪਿੰਡ ਸੰਧਵਾਂ 'ਚ ਹੀ ਬਣ ਜਾਣਾ ਸੀ।
ਹਾਂਜੀ, ਪਿੰਡ ਸੰਧਵਾਂ 'ਚ ਹੀ ਬਣਨਾ ਸੀਗਾ, ਤੇ ਇਸ ਕਰਕੇ ਉਹਨਾਂ ਨੇ ਵੈਸੇ ਧੱਕਾ ਨਹੀਂ ਕ- ਕਰਦੇ ਸੀ।
ਜੀ
ਗ- ਜੋ ਪਿੰਡ ਦੇ ਵਸਨੀਕ ਦੀ ਪੈਲੀ ਆਉਂਦੀ ਸੀ, ਉਸ ਦੇ ਨਾਲ ਗੱਲ ਕੀਤੀ ਸੀ ਵੀ ਅਸੀਂ ਦੁੱਗਣੀ ਪੈਲੀ ਦੇਵਾਂਗੇ, ਉਜਾੜਾ ਭੱਤੇ ਦੇ ਪੈਸੇ ਵੀ ਦੇਵਾਂਗੇ।
ਜੀ। ਜੀ। ਜੀ।
ਉਹ ਇਸ ਕਰਕੇ ਉਹ ਅਹ, ਕੁਛ ਬੌਰੀਆਂ ਸਿੱਖਾਂ ਦੀ ਪੈਲੀ ਆਉਂਦੀ ਕਰਕੇ ਉਹਨਾਂ ਨੇ ਨਾ ਕਰਤੀ।
ਜੀ।
ਉਹਨਾਂ ਨੇ ਆਖਿਆ ਵੀ ਚਲੋ ਠੀਕ ਹੈ। ਉਹਦੇ ਗਿਆਨੀ ਜੀ ਨਾਲ ਸਾਥ ਦਿੰਦੇ ਰਹੇ ਸੀ, ਇਸ ਕਰਕੇ ਉਹਨਾਂ ਨੇ ਨਾ ਧੱਕਾ ਕਰਨ ਦੇ ਕਾਰਨ ਉੱਥੇ ਬਣਾਉਣਾ ਪਿਆ।
ਜੀ। ਹਾਂਜੀ। ਜੀ।
ਇੱਕ ਸਪਿਨਿੰਗ ਮਿੱਲ ਗਿਆਨੀ ਜੀ ਨੇ ਆਪਦੇ ਮਾਰਕਫੈੱਡ ਤੇ ਅਹ, ਮਹਿਕਮੇ ਦੇ ਤੌਰ ਤੇ ਰੱਖਿਆ ਸੀਗਾ ਨੀਂਹ ਪੱਥਰ।
ਹਾਂਜੀ। ਜੀ।
ਉਦੋਂ ਬਾਅਦ ਦੇ ਵਿੱਚ ਸਹਿਕਾਰਤਾ ਮੰਤਰੀ ਜਸਵਿੰਦਰ ਸਿੰਘ ਬਰਾੜ ਬਣੇ, ਉਹਨਾਂ ਨੇ ਫਿਰ ਉਹਦਾ ਉਦਘਾਟਨ ਕਰਕੇ ਸਹਿਕਾਰਤਾ ਮਹਿਕਮੇ ਨੂੰ ਦੇ ਦਿੱਤੀ ਸੀ।
ਜੀ। ਪੰਜਾਬ ਦੇ ਛੋਟੇ ਪਿੰਡਾਂ ਦੀ ਵੱਡੀ ਟੌਰ ਦੇ ਤੁਹਾਨੂੰ ਕੁਝ ਅੰਸ਼ ਦਿਖਾਉਣ ਲੱਗਿਆ। ਮੈਂ ਅੱਜ ਸਾਬਕਾ ਰਾਸ਼ਟਰਪਤੀ Giyani Jail Singh ਜੀ ਦੇ ਪਿੰਡ ਸੰਧਵਾਂ ਪਹੁੰਚਿਆ ਹੋਇਆ, ਜਿੱਥੇ ਕਿ ਇੱਕ ਰੇਲਵੇ ਸਟੇਸ਼ਨ ਬਣਿਆ ਹੋਇਆ, ਜਿੱਥੇ ਗੱਡੀਆਂ ਰੁਕਦੀਆਂ ਨੇ, ਅਤੇ ਦੋ ਇੱਥੇ ਸਪਾਈਨਿੰਗ ਮਿੱਲਾਂ ਗਿਆਨੀ ਜੀ ਨੇ ਆਪਣੇ ਸਮੇਂ ਵਿੱਚ ਲਿਆਂਦੀਆਂ ਸੀ। ਸੱਜਣੋ, ਜਦੋਂ ਕੋਈ ਪਿੰਡ ਦਾ ਵਿਅਕਤੀ ਵੱਡੇ ਅਹੁਦੇ 'ਤੇ ਪਹੁੰਚਦਾ, ਕਿਸੇ ਉੱਚ ਅਹੁਦੇ 'ਤੇ ਬਿਰਾਜਮਾਨ ਹੁੰਦਾ, ਤਾਂ ਉਹ ਆਪਣੇ ਪਿੰਡ ਦਾ ਵਿਕਾਸ ਨਾ ਕਰੇ, ਇਹ ਕਦੇ ਹੋ ਹੀ ਨਹੀਂ ਸਕਦਾ। Giyani Jail Singh ਜੀ ਨੇ ਹੀ ਜਿਹੜਾ ਫਰੀਦਕੋਟ ਨੂੰ, ਫਰੀਦਕੋਟ ਉਸ ਵੇਲੇ ਰਿਆਸਤ ਸੀ, ਪਰ ਜ਼ਿਲ੍ਹਾ ਉਸ ਜਦੋਂ ਪੈਪਸੂ ਤੋਂ ਬਾਅਦ ਇਹ ਬਠਿੰਡਾ ਜਿਹੜੀ ਡਿਸਟ੍ਰਿਕਟ ਪੈਂਦੀ ਸੀ, ਅਤੇ ਫਰੀਦਕੋਟ ਨੂੰ ਡਿਸਟ੍ਰਿਕਟ ਬਣਾਉਣ ਦੇ ਵਿੱਚ ਵੀ Giyani Jail Singh ਜੀ ਦਾ ਵੱਡਾ ਹੱਥ ਹੈ। ਪੂਰੀ ਗੱਲਬਾਤ ਕਰਾਂਗੇ। ਇੱਥੇ ਕੁਛ ਬਜ਼ੁਰਗ ਸਟੇਸ਼ਨ 'ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਪੂਰੀ ਬਿਲਡਿੰਗ ਦਾ ਨਜ਼ਾਰਾ ਦੇਖੋ। ਪਿੰਡ ਐਡਾ ਛੋਟੇ ਪਿੰਡ ਦੇ ਵਿੱਚ ਰੇਲਵੇ ਸਟੇਸ਼ਨ ਦੇਖ ਕੇ ਵੈਸੇ ਹੀ ਸਵਾਦ ਆ ਗਿਆ ਬਾਈ ਜੀ, ਮੇਰੇ ਤੋਂ ਲੰਘਿਆ ਨਹੀਂ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Giyani Jail Singh ਜੀ ਦੇ ਪਿੰਡ ਦੇ ਕਿ ਇਸ ਸਟੇਸ਼ਨ ਨੂੰ ਕਿੰਨਾ ਸਮਾਂ ਹੋ ਗਿਆ ਤੇ ਕੀ ਗੱਲਬਾਤ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਬਜ਼ੁਰਗਾਂ ਨਾਲ ਕਰਾਂਗੇ।
Head northwest.
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਧਾਈ ਦੇ ਪਾਤਰੋਂ ਪਹਿਲਾਂ ਤਾਂ ਤੁਸੀਂ ਵੀ ਤੁਹਾਡੇ ਪਿੰਡ ਦੇ ਵਿੱਚ ਸਟੇਸ਼ਨ ਬਣਿਆ ਹੋਇਆ, ਇਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ ਜੀ।
ਹਾਂਜੀ।
ਥੋੜ੍ਹੀ ਜਿਹੀ ਜਾਣਕਾਰੀ ਦੱਸੋ ਵੀ ਇਹ ਸਟੇਸ਼ਨ ਕਿੰਨਾ ਕੁ ਪੁਰਾਣਾ, ਕਿਵੇਂ ਬਣਿਆ ਤੇ ਕਿੰਨੀਆਂ ਕੁ ਗੱਡੀਆਂ ਇੱਥੇ ਖੜਦੀਆਂ ਨੇ ਜੀ?
ਇਹ ਪੁਰਾਣਾ ਤਾਂ ਬਾਈ ਜੀ ਤਰੀਕ ਤਾਂ ਨਹੀਂ ਯਾਦ, ਪੁਰਾਣਾ ਬਹੁਤ ਆ ਇਹ ਬਣਿਆ ਵਾ।
ਠੀਕ ਹੈ ਜੀ। ਹੂੰ।
ਤੇ ਗੱਡੀਆਂ ਪਹਿਲਾਂ ਜ਼ਿਆਦਾ ਖੜਦੀਆਂ ਸੀ ਤੇ ਹੁਣ ਜਿਹੜੀ ਮੇਲ ਤੋਂ ਬਿਨਾਂ ਜਿਹੜੀਆਂ ਸੀਗੀਆਂ ਦੂਜੀਆਂ ਪੈਸੰਜਰ, ਉਹ ਜ਼ਿਆਦਾ ਖੜਦੀਆਂ ਸੀ।
ਜੀ। ਹਾਂਜੀ। ਪੈਸੇਂਜਰ, ਹਾਂਜੀ।
ਹੁਣ ਜਦੋਂ ਦਾ ਕੋਵਿਡ ਤੋਂ ਬਾਅਦ ਗਿਣਤੀ ਦੀਆਂ ਦੋ ਸੁਬਾਹ ਖੜਦੀਆਂ ਤੇ ਦੋ ਸ਼ਾਮ ਨੂੰ ਤੇ ਇੱਕ ਦੁਪਹਿਰੇ।
ਹਾਂਜੀ।
ਅੱਗੇ ਦੁਪਹਿਰੇ ਵੀ ਦੋ ਖੜਦੀਆਂ ਸੀ, ਸਾਢੇ ਬਾਰਾਂ ਵੀ ਆਉਂਦੀ ਸੀ, ਸਾਢੇ ਸੱਤ ਅੱਠ ਇੱਧਰੋਂ ਉੱਧਰੋਂ ਅਪ ਡਾਊਨ ਬਠਿੰਡਾ ਫਿਰੋਜ਼ਪੁਰ ਦਾ, ਉਹ ਜ਼ਿਆਦਾ ਸੀ ਗੱਡੀਆਂ ਉਸ ਤਰ੍ਹਾਂ ਉਸ ਟਾਈਮ।
ਜੀ।
ਹੁਣ ਦੋ ਗੱਡੀਆਂ ਘੱਟ ਗਈਆਂ ਕੋਵਿਡ ਤੋਂ ਬਾਅਦ।
ਮੇਨ ਗੱਲ ਤਾਂ ਮੈਂ ਇਹ ਪੁੱਛਣੀ ਚਾਹੁੰਦਾ ਬਜ਼ੁਰਗੋ ਤੁਹਾਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਇਹ ਗੱਡੀ ਖੜ੍ਹਨ ਦਾ ਜਿਹੜਾ ਦਾਸਤਾ, ਬਹੁਤ ਘੱਟ ਪਿੰਡਾਂ ਦੇ ਵਿੱਚ ਗੱਡੀ ਖੜ੍ਹਦੀ ਹੈ।
ਹਾਂਜੀ,
ਤੁਹਾਡਾ ਕਿੰਨੀ ਕੁ ਵੋਟ ਦਾ ਪਿੰਡ ਹੈ?
ਸਾਡੇ ਹੋਊਗਾ ਜੀ ਪੰਜ ਛੇ ਹਜ਼ਾਰ ਵੋਟ ਦਾ।
ਮਤਲਬ ਪੰਜ ਛੇ ਹਜ਼ਾਰ ਪਿੰਡ, ਕਿਉਂਕਿ ਪਹਿਲਾਂ ਤਾਂ ਬਹੁਤ ਛੋਟਾ ਸੀ।
ਨਹੀਂ, ਇਹ ਹੁਣ ਆ ਇਹ ਇੰਨਾ, ਜਦੋਂ ਹਾਂ ਪਹਿਲਾਂ ਛੋਟਾ ਸੀ ਜਦੋਂ ਸਟੇਸ਼ਨ ਬਣਿਆ ਇਹਦਾ ਗਿਆਨੀ ਗਿਆਨੀ ਜੀ ਨੇ ਗਿਆਨੀ ਜੀ ਨੇ ਬਣਵਾਇਆ ਸੀ।
ਇਹ ਸਟੇਸ਼ਨ ਕਿਹਨੇ ਬਣਵਾਇਆ ਜੀ? ਗਿਆਨੀ ਜੀ ਨੇ ਬਣਾਇਆ। ਇਹ ਆਪਣੇ ਰਾਸ਼ਟਰਪਤੀ ਰਹੇ ਨੇ ਜਦੋਂ ਉਹ ਰਾਸ਼ਟਰਪਤੀ ਸੀਗੇ।
ਹਾਂਜੀ, ਇਹ ਰਾਸ਼ਟਰਪਤੀ ਮੌਕੇ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੁਝ ਜਾਣਦੇ ਹੋ ਗਿਆਨੀ ਜੈਲ ਸਿੰਘ ਜੀ ਦੇ ਇਤਿਹਾਸ ਬਾਰੇ ਵੀ ਉਹ ਐਡੀ ਉੱਚੀ ਪਦਵੀ ਉੱਤੇ ਪਹੁੰਚੇ ਕਿਵੇਂ ਜੀ?
ਦੇਖੋ ਜੀ, ਅਸੀਂ ਤਾਂ ਛੋਟੇ ਸੀ ਜਨਮ, ਜਿੰਨਾ ਕੁ ਅਸੀਂ ਜਾਣਦੇ ਹਾਂ ਰਾਸ਼ਟਰਪਤੀ ਤੋਂ ਜਦੋਂ ਜੈਲ ਸਿੰਘ ਬਣੇ ਆ ਮੁੱਖ ਮੰਤਰੀ, ਉਦੋਂ ਇੰਨਾ ਲੋਕਾਂ ਨੂੰ ਹੈ ਨਹੀਂ ਸੀ, ਮਤਲਬ ਜਿੰਨਾ ਹੁਣ ਛੋਟੇ ਬੱਚੇ ਆ ਵੀ ਪ੍ਰਾਈਮ ਮਿਨਿਸਟਰ ਦਾ ਇਹਦਾ ਧਿਆਨ ਕਰਦੇ ਆ।
ਹਾਂਜੀ। ਹਾਂਜੀ। ਜੀ। ਧਿਆਨ ਕਰਦੇ ਆ, ਉਦੋਂ ਭੋਲਾਪਣ ਸੀ ਜੀ।
ਹਾਂਜੀ, ਮਤਲਬ ਲੋਕਾਂ ਨੂੰ ਇੰਨਾ ਹੈ ਨਹੀਂ ਸੀ।
ਜੀ।
ਉਸ ਦਾ ਹੈਗਾ ਜੋ ਗੱਲਾਂ ਅਸੀਂ ਸੁਣਦੇ ਇੱਥੇ ਬੈਠੇ ਪੁਰਾਣਿਆਂ ਤੋਂ ਵੀ, ਪਹਿਲਾਂ ਪੈਪਸੂ ਦੇ ਰਹੇ ਆ ਉਹ,
ਘਰ ਦੇ ਵਿੱਚੋਂ ਉੱਠ ਕੇ ਉਹਨੇ ਇੱਥੇ
ਅੱਛਾ ਜੀ।
ਮਤਲਬ ਪੈਪਸੂ ਦੇ ਮੰਤਰੀ ਰਹੇ ਆ, ਪੈ ਹਾਂ ਪੈਪਸੂ ਦੇ।
ਪੈਪਸੂ ਦੇ ਮੰਤਰੀ ਨੇ। ਜੀ।
ਫਿਰ ਉਦੋਂ ਬਾਅਦ ਦੇ ਵਿੱਚ ਫਿਰ ਇਹ ਬਣੇ ਆ ਮੁੱਖ ਮੰਤਰੀ, ਫਿਰ ਬਾਅਦ ਦੇ ਵਿੱਚ ਰਾਸ਼ਟਰਪਤੀ ਵੀ ਬਣ ਗਏ, ਗ੍ਰਹਿ ਮੰਤਰੀ ਵੀ ਬਣੇ ਆ ਵਿੱਚ ਦੀ।
ਜੀ। ਮਤਲਬ ਇਹ ਜਿਹੜੀ ਦੇਣ ਆ ਉਹਨਾਂ ਦੀ ਹੋਈ ਆ, ਉਹਨਾਂ ਕਰਕੇ ਸਟੇਸ਼ਨ ਬਣਿਆ ਇੱਥੇ, ਨਹੀਂ ਤਾਂ ਕੋਈ ਕਾਰਨ ਨਹੀਂ ਸੀ ਬਣਦਾ ਇੱਥੇ ਸਟੇਸ਼ਨ ਬਣਾਉਣ ਦਾ।
ਹਾਂ, ਉਹਨਾਂ ਦੀ ਉਹਨਾਂ ਉਹਨਾਂ ਕਰਕੇ ਉਹਨਾਂ ਕਰਕੇ ਨਾ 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 ਉਹ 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 ਮਿੱਲ ਵੀ ਉਹਨਾਂ ਦੀ ਦੇਣ ਹੈ, ਉਹ ਮਿੱਲ ਸਪਿਨਿੰਗ ਮਿੱਲ।
ਠੀਕ ਹੈ ਜੀ। ਮਿੱਲ ਬਣੀ, ਸਪੈਨਿੰਗ ਮਿੱਲ ਬਣੀ ਹੋਈ ਹੈ ਇੱਥੇ।
ਹਾਂਜੀ ਹਾਂ, ਉਹਨਾਂ ਦੀ ਦੇਣ ਹੈ ਇਹ।
ਤੇ ਬਾਪੂ ਜੀ, ਜਿਵੇਂ ਆਪਾਂ ਕਹਿ ਦਈਏ ਕਿ ਇਹਨਾਂ ਦੀ ਕੋਈ ਜੱਦੀ ਰਿਹਾਇਸ਼ ਜਾਂ ਉਹ ਵੀ ਇੱਥੇ ਹੈਗਾ ਕੋਈ ਪਿੰਡ ਦੇ ਵਿੱਚ?
ਹਾਂ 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 ਜੀ ਹਾਂ ਜੀ ਹਾਂ।
ਇੱਥੇ ਆਉਂਦੇ ਜਾਂਦੇ ਨੇ ਉਹਨਾਂ ਦੇ ਬੇਟੇ ਅੱਜ ਕੱਲ੍ਹ ਸਪੀਕਰ ਨੇ?
ਉਹ ਨਹੀਂ ਨਹੀਂ, ਸਪੀਕਰ ਨਹੀਂ ਉਹਨਾਂ ਦੇ, ਸਪੀਕਰ ਤਾਂ ਗਿਆਨੀ ਜੀ ਦਾ ਭਾਈ ਸੀ ਵੱਡਾ
ਹਾਂਜੀ। ਨਹੀਂ ਨਹੀਂ, ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਉਹ ਉਹ ਕੌਣ ਨੇ ਉਹਨਾਂ ਦੇ?
ਸੰਧਵਾਂ। ਹਾਂਜੀ, ਉਹ ਉਹੀ ਉਹੀ ਤਾਂ ਤੁਹਾਨੂੰ ਦੱਸਦੇ ਸੀ ਵੀ ਕੁਲਤਾਰ ਸਿੰਘ ਹਣਾ ਜਿਹੜੇ ਗਿਆਨੀ ਜੀ ਦਾ ਭਾਈ ਸੀ ਵੱਡਾ ਜੰਗੀਰ ਸਿੰਘ।
ਠੀਕ ਹੈ ਜੀ। ਹਾਂਜੀ। ਜੰਗੀਰ ਸਿੰਘ
ਹਾਂਜੀ, ਉਹਦੇ ਪੋਤਰੇ ਆ ਇਹ।
ਉਹਨਾਂ ਦੇ ਪੁੱਤਰ ਆ।
ਹਾਂਜੀ,
ਗਿਆਨੀ ਜੈਲ ਸਿੰਘ ਦਾ ਪਰਿਵਾਰ ਹੈਗਾ ਸੀ ਜਾਂ ਇਹ ਕਿਵੇਂ ਸੀ?
ਇਹ ਹਾਂ ਉਹਨਾਂ ਦੇ ਹੀ ਸੀ ਗਿਆਨੀ ਜੈਲ ਸਿੰਘ ਦਾ।
ਨਹੀਂ ਨਹੀਂ, ਮਤਲਬ ਇਹ ਵਿਆਹ ਸ਼ਾਦੀ ਹੋਈ ਸੀ ਇਹਨਾਂ ਦੀ ਜਾਂ ਛੜੇ ਸੀ?
ਗਿਆਨੀ ਜੀ ਗਿਆਨੀ ਜੀ ਦੇ ਹੋਈ ਸੀ ਸ਼ਾਦੀ, ਇੱਕ ਬੇਟਾ ਸੀ, ਤਿੰਨ ਬੇਟੀਆਂ ਸੀ।
ਹਾਂਜੀ। ਜੀ। ਜੀ।
ਇੱਕ ਵਿਰਦੀ ਸਾਹਿਬ ਜਿਹੜੇ ਡਾਕਟਰ ਮਸ਼ਹੂਰ ਸੀਗੇ, ਇੱਕ ਉਹਨਾਂ ਦੇ ਉਹ ਉਹ ਸੀ ਬੇਟੀ ਉਹਨਾਂ ਦੀ।
ਜੀ। ਉਹਨਾਂ ਦਾ ਪਰਿਵਾਰ ਰਹਿੰਦਾ ਇੱਥੇ ਕੋਈ ਕਿ ਨਹੀਂ ਰਹਿ?
ਨਹੀਂ, ਇਹਨਾਂ ਦਾ ਪਰਿਵਾਰ ਤਾਂ ਉਹਨਾਂ ਦੀ ਇੱਕ ਤਾਂ D S P S S P ਆ ਵਿਜੀਲੈਂਸ, ਪੋਤਾ ਗਿਆਨੀ ਜੀ ਦਾ।
ਜੀ। ਗਿਆਨੀ ਜੀ ਦਾ, ਗਿਆਨੀ ਜੀ ਦਾ ਪੁੱਤ।
ਹਾਂਜੀ, ਇੱਕ ਪੋਤਾ ਉਹ ਬੀਜੇਪੀ 'ਚ, ਇੱਕ ਪੋਤਾ ਉਹਨਾਂ ਦਾ ਬਾਹਰ।
ਅੱਛਾ ਜੀ। ਕੀ ਨਾਮ ਕੀ ਉਹਨਾਂ ਦਾ ਕੋਈ ਯਾਦ?
ਉਹਨੂੰ ਅਸੀਂ ਤਾਂ ਬੱਬੂ ਆਖਦੇ ਨੇ, ਕੀ ਆ ਇੰਦਰਜੀਤ ਆ ਖਣੀ ਮੇਰਾ ਖਿਆਲ ਇੰਦਰਜੀਤ ਆ ਉਹਨਾਂ ਦਾ ਨਾਮ।
ਇੰਦਰਜੀਤ।
ਹਾਂਜੀ, ਮੋਦੀ ਨਾਲ ਸੂਤ ਆ ਉਹਦੀ ਵਧੀਆ ਹੁਣ।
ਅੱਛਾ ਜੀ।
ਹਾਂ, ਸ਼ਾਇਦ ਹੁਣ ਟਿਕਟ ਟੁਕਟ ਵੀ ਮਿਲ ਜੇ, ਕੱਟੀਆਂ ਨਾ ਉਹਨਾਂ ਨੇ ਬਹੁਤ ਟਿਕਟਾਂ।
ਅੱਛਾ, ਕਿਹੜੇ ਕਿਹੜੇ ਹਲਕੇ ਦੇ ਵਿੱਚੋਂ ਟਿਕਟ ਉਹਨਾਂ ਦੀ ਮਿਲਣ ਦੀ ਆਸ ਹੈ?
ਇਹ ਇਹ ਨਹੀਂ ਜੀ, ਹਿੰਦੁਸਤਾਨ 'ਚ ਕਿਤੇ ਵੀ ਦੇ ਸਕਦੇ, ਜ਼ਰੂਰੀ ਨਹੀਂ ਵੀ ਪੰਜਾਬ ਤੋਂ ਹੀ ਆ।
ਮਤਲਬ ਉਹਨਾਂ ਦੀ ਰਿਹਾਇਸ਼ ਕਿੱਥੇ ਆ ਬਾਪੂ ਜੀ ਹੁਣ ਅੱਜ ਕੱਲ੍ਹ?
ਉਹ ਉਹਨਾਂ ਉਹਨਾਂ ਦੀ ਰਿਹਾਇਸ਼ ਆ ਜੀ ਇੱਥੇ ਬਟਾਲੇ ਬਟੂਲੇ ਨਹੀਂ ਯਾਰ, ਲੁਧਿਆਣੇ ਦੇ ਨਾਲ ਆ ਉਹ ਦੂਜਾ ਜਿਹੜਾ ਆਪਾਂ ਜਾਂਦੇ ਆ ਰੋਡ ਲੁਧਿਆਣੇ ਤੋਂ ਪਰਾਂ ਨੂੰ, ਨਹੀਂ ਨਹੀਂ ਉਹ ਪਰਾਂ ਨੂੰ ਜਾਂਦੇ ਆ।
ਜੋਧਾਂ ਜੀ ਇੱਕ ਤਾਂ, ਦੋਰਾਹਾ, ਮੁੱਲਾਪੁਰ,
ਚਲੋ ਉੱਥੇ ਉੱਥੇ ਮੁੱਲਾਂਪੁਰ ਤਾਂ ਉਰਾਂ ਆ ਗਏ ਨਾ, ਪਰਾਂ ਨੂੰ ਚੰਡੀਗੜ੍ਹ ਦਿੱਲੀ ਅੰਨੀ ਨੂੰ।
ਦਿੱਲੀ ਨਹੀਂ ਨੂੰ ਜਾਂਦੇ ਜੀ।
ਹਾਂਜੀ ਹਾਂਜੀ, ਉਹ ਸੜਕ ਦੇ ਉੱਤੇ ਆ।
ਠੀਕ, ਉਹ ਸੜਕ ਦੇ ਉੱਤੇ ਰਿਹਾਇਸ਼ ਉਹਨਾਂ ਦੀ।
ਹਾਂਜੀ ਹਾਂਜੀ, ਉੱਥੇ ਰਹਿੰਦੇ ਆ। ਹਾਂਜੀ, ਵਿਚਾਲੜਾ ਵਿਚਾਰਾ ਉਹ ਨਹੀਂ ਵੇਖਿਆ, ਬਾਹਰ ਹੀ ਆ ਉਹਦਾ ਕੋਈ ਬਿਜ਼ਨਸ, ਅਮਰੀਕਾ 'ਚ ਆ, ਦੁਬਈ 'ਚ ਆ।
ਠੀਕ ਹੈ ਜੀ। ਅੱਛਾ, ਮਤਲਬ ਤਿੰਨ ਬੇਟੀਆਂ ਤੇ ਇੱਕ ਬੇਟਾ ਹੀ ਸੀ।
ਨਹੀਂ ਜੀ ਨਹੀਂ, ਹਾਂ ਬੇਟਾ ਇੱਕ ਸੀ, ਬੇਟੀਆਂ ਤਿੰਨ ਸੀ।
ਬੇਟਾ, ਉਹ ਬੇਟੀਆਂ ਸਾਰੀਆਂ ਬਾਹਰ ਨੇ।
ਇੱਕ ਤਾਂ ਜੀ ਆਪਣੇ ਨਹੀਂ ਆ ਹੰਸਪਾਲ ਸੀ ਆਪਣਾ, ਕਾਂਗਰਸ ਮੌਕੇ ਪੈ ਰਿਹਾ ਉਹ।
ਹਾਂਜੀ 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 ਹਾਂਜੀ।
ਹਾਂ, ਉਹਨਾਂ ਦੀ ਆ, ਪਤਾ ਨਹੀਂ ਹੰਸਪਾਲ ਦੇ ਨੂੰਹ ਸੀ ਕਿ ਉਹਨਾਂ ਦੇ ਭਰਾ ਦੀ ਨੂੰਹ ਸੀ ਇੱਕ ਉਹ।
ਅੱਛਾ, ਉਹ ਜਿਹੜੇ ਇੱਧਰੋਂ ਆਪਣੇ ਜਲਾਲਾਬਾਦ ਜਾਂ ਫਾਜ਼ਿਲਕਾ ਤੋਂ ਸ਼ਾਇਦ।
ਨਹੀਂ ਨਹੀਂ, ਇੱਕ ਬਾਗੀ ਸੀਗਾ, ਬਾਗੀ ਸਾਹਿਬ ਉਹ ਭਾਈ ਰੂਪੇ ਤੋਂ, ਵੱਡੀ ਉਹ ਉਹਨਾਂ ਦੇ ਸੀ, ਛੋਟੀ ਬਿਰਦੀ ਸਾਹਿਬ ਉਹ ਸਾਰਿਆਂ ਤੋਂ ਛੋਟੀ ਸੀ, ਉਹ ਵੀ ਡਾਕਟਰ ਸੀਗੀ, ਮੈਡੀਕਲ 'ਚ ਵੀ ਸੀਗੇ, ਫਿਰ
ਠੀਕ ਹੈ ਜੀ। ਓਕੇ। ਠੀਕ ਹੈ ਜੀ। ਠੀਕ ਹੈ।
ਜਾਣੀ ਕਿ ਮੰਨ ਲਓ ਕਿ ਬਹੁਤ ਤਗੜੇ ਘਰੇ ਲੜਕੀਆਂ ਰਹੀਆਂ ਸੀ।
ਉੱਥੇ ਸੀ। ਹਾਂ, ਪਰਿਵਾਰ ਤਾਂ
ਬਾਪੂ ਜੀ, ਜੈਲ ਸਿੰਘ ਜੀ ਬਾਰੇ ਦੱਸੋ ਕੁਛ ਨਾ ਕੁਛ, ਕਿਉਂਕਿ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਗਿਆਨੀ ਜੈਲ ਸਿੰਘ ਜੀ ਨੂੰ ਭੁੱਲ ਚੁੱਕੀ ਹੈ।
ਹਾਂ
ਤੁਸੀਂ ਕੁਛ ਨਾ ਕੁਛ ਉਹਨਾਂ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਾਓ ਵੀ ਪਿੰਡ ਦੇ ਵਿੱਚ ਕਿੱਡੀ ਵੱਡੀ ਦੇਣ ਸੀ, ਪੰਜਾਬ ਨੂੰ ਕੀ ਦੇਣ ਸੀ ਗਿਆਨੀ ਜੈਲ ਸਿੰਘ ਜੀ ਦੀ।
ਦੇਣ ਤਾਂ ਬਹੁਤ ਵੱਡੀ ਸੀ ਉਹਨਾਂ ਦੀ।
ਜੀ।
ਦੇਣ ਤਾਂ ਸਾਡੇ ਪਿੰਡ 'ਚ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ ਦੇਣ ਲੈਣ ਵਾਲੀ।
ਜੀ। ਹਾਂਜੀ।
ਪਰ ਸਾਡੇ ਲੋਕ ਥੋੜ੍ਹਾ ਪਿੱਛੇ ਸੀ, ਉਹਨਾਂ ਨੇ ਮਗਰ ਨਹੀਂ ਕੀਤਾ ਵੀ ਬਣਾ ਪਹੁੰਚ ਪਹੁੰਚੇ ਨਹੀਂ ਉੱਥੇ, ਬਣਾ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜੀ।
ਉਹਨੇ ਬੜਾ ਕੁਛ ਦਿੱਤਾ ਸਾਨੂੰ ਮੈਡੀ।
ਇਹ ਤਾਂ ਸਾਡੇ ਪੰਜਾਬ ਦੀ ਫਿਤਰਤ ਆ ਬਾਪੂ ਜੀ ਕਿ ਜਦੋਂ ਬੰਦਾ ਕੋਈ ਚੜ੍ਹਤ 'ਚ ਹੋਵੇ ਉਹਦੇ ਪਿੱਛੇ ਨਹੀਂ ਲੱਗਦੇ ਸਾਡੇ, ਜਦੋਂ ਗਵਾ ਬਹਿੰਦੇ ਨੇ ਪਾਵਰ ਫੇਰ ਪਤਾ ਲੱਗਦਾ ਉਹਨਾਂ ਨੂੰ ਵੀ ਇਹ ਬੰਦਾ ਸਹੀ ਸੀ, ਪਹਿਲਾਂ ਉਹਦੀਆਂ ਲੱਤਾਂ ਖਿੱਚਦੇ ਨੇ।
ਹਾਂਜੀ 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 ਪਿੱਛੇ ਨਹੀਂ ਲੱਗਦੇ। ਹਾਂ, ਫਿਰ ਪਸਾਉਂਦੇ ਆ, ਫਿਰ ਪਸਾ ਹਾਂ, ਫਿਰ ਪਸਾਉਂਦੇ ਆ। ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਕੁਛ ਕੁ ਜਾਣਕਾਰੀ ਦੇ ਦਿਓ ਵੀ ਪਿੰਡ ਦੇ ਵਿੱਚ ਕਿੰਨੇ ਕੁ ਵਿਕਾਸ ਹੋਏ ਨੇ ਉਹਨਾਂ ਹੁੰਦੇ ਤੇ ਤੁਹਾਨੂੰ ਕਿੰਨਾ ਫਾਇਦਾ ਹੋਇਆ ਉਹਨਾਂ ਦਾ ਜੀ।
ਵੇਖੋ ਜੀ, ਵਿਕਾਸ ਅਸੀਂ ਤਾਂ ਪਹਿਲਾਂ ਤਾਂ ਮੈਡੀਕਲ ਦੀ ਸਾਡੇ ਬਹੁਤ ਵੱਡਾ ਜਿਹੜਾ ਫਰੀਦਕੋਟ ਬਣਿਆ, ਉਹ ਤੇ ਇੱਥੇ ਆਉਂਦਾ ਸੀ।
ਜੀ।
ਹਾਂ, ਮੈਡੀਕਲ ਕਾਲਜ ਉਹ ਨਹੀਂ ਸਾਡੇ ਬਣਦਾ।
ਮੈਡੀਕਲ ਕਾਲਜ। ਜੀ ਜੀ।
ਫਿਰ ਸਾਡੇ ਜ਼ਿਲ੍ਹਾ ਬਣਾਇਆ ਫਰੀਦਕੋਟ, ਗਿਆਨੀ ਨੇ ਬਣਾਇਆ।
ਗਿਆਨੀ ਜੀ ਨੇ ਬਣਾਇਆ।
ਬਠਿੰਡੇ ਜਾਂਦੇ ਸੀ, ਬਹੁਤ ਲੋਕ ਔਖੇ ਹੁੰਦੇ ਸੀ।
ਜੀ, ਦੂਰ ਬਹੁਤ ਪੈਂਦਾ ਬਠਿੰਡਾ।
ਬਾਕੀ ਦੋ ਮਿੱਲਾਂ ਸਾਡੇ, ਇੱਕ ਉਹ ਸੜਕ 'ਤੇ ਮਿੱਲ ਸੀ, ਇੱਕ ਆਹ ਮਿੱਲ ਧਾਗਾ ਮਿੱਲ ਸੀ, ਇਹ ਸਾਡੇ ਪਿੰਡ ਵਿੱਚ ਲਿਆਂਦੀ।
ਜੀ। ਜੀ। ਜੀ।
ਬਹੁਤ ਵਧੀਆ।
ਬਾਪੂ ਜੀ, ਆਹ ਸਟੇਸ਼ਨ ਵੀ ਬਹੁਤ ਵੱਡੀ ਗੱਲ ਹੈ, ਪਿੰਡ ਦੇ ਵਿੱਚ ਇੱਕ ਸਟੇਸ਼ਨ ਹੋਣਾ, ਗੱਡੀਆਂ ਦਾ ਰੁਕਣਾ, ਤੁਹਾਨੂੰ ਕਿੰਨੀ ਸੌਖ ਹੋ ਗਈ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਸਟੇਸ਼ਨ ਹੀ ਬਣਾਇਆ। ਹਾਂਜੀ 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 ਹਾਂਜੀ। ਬਹੁਤ ਸੁੱਖ ਜੀ। ਹਾਂਜੀ ਹਾਂਜੀ ਹਾਂਜੀ, ਬਠਿੰਡੇ ਚਲੇ ਜਾਂਦੇ, ਬਠਿੰਡੇ ਚਲੇ ਜਾਂਦੇ।
ਮੈਨੂੰ ਲੱਗਦਾ ਦਸਾਂ ਵੀਹਾਂ ਰੁਪਈਆਂ 'ਚ ਤੁਸੀਂ ਬਠਿੰਡੇ ਚਲੇ ਜਾਂਦੇ ਹੋਵੋਗੇ। ਤੇ ਹੋਰ ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਪਿੰਡ ਦੇ ਲੋਕਾਂ ਨੂੰ, ਗਿਆਨੀ ਜੈਲ ਸਿੰਘ ਜੀ ਦੇ ਪਰਿਵਾਰ ਨੂੰ ਤੇ ਪੰਜਾਬ ਦੇ ਲੋਕਾਂ ਨੂੰ?
ਦੇਖੋ ਜੀ, ਅਸੀਂ ਤਾਂ ਜਿਸ ਤਰ੍ਹਾਂ ਗਿਆਨੀ ਜੈਲ ਸਿੰਘ ਦਾ ਪਰਿਵਾਰ ਆ ਵਿਚਰਿਆ, ਗਿਆਨੀ ਜੀ ਸਾਡੇ ਪਿੰਡ ਦੇ ਵਿੱਚ ਰਹੇ ਆ, ਜੇ ਸਾਡੇ ਪਿੰਡ ਸੰਧਵਾਂ ਨੂੰ ਉਹਦੀ ਸਿੱਖਿਆ ਮਿਲ ਜਾਂਦੀ ਨਾ, ਸਾਡਾ ਪਿੰਡ ਬਹੁਤ ਉੱਚੀ ਪ- ਪਦਵੀ ਜਾ ਸਕਦਾ।
ਜੀ। ਜੀ। ਜੀ, ਬਹੁਤ ਵੱਡੀ ਗੱਲ ਹੈ, ਇੱਕ ਪਿੰਡ ਦਾ ਨੌਜਵਾਨ ਰਾਸ਼ਟਰਪਤੀ ਬਣੇ ਦੇਸ਼ ਦਾ।
ਹਾਂ, ਬਹੁਤ ਵੱਡੀ ਗੱਲ ਆ ਦੇਣ, ਹਾਂ ਪਿੰਡ ਦਾ, ਹਾਂ ਨਾਂ ਕੀਤਾ, ਹਿੰਦੂ ਹਿੰਦੁਸਤਾਨ ਵਿੱਚ ਨਾਂ ਉੱਚਾ ਕੀਤਾ ਉਹਨੇ।
ਜੀ, ਸਾਰੇ ਪੰਜਾਬ ਦੇ ਹੀ ਕਰਿਆ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਨਾਂ ਉੱਚਾ ਕੀਤਾ। ਬਾਕੀ ਉਹਦੀਆਂ ਗੱਲਾਂ ਜਿਹੜੀਆਂ ਬਹੁਤ ਐਵੇਂ ਕਹਿ ਦਈਏ ਚੰਗੀ ਤਰ੍ਹਾਂ ਉਹਨਾਂ ਨੇ ਵਿਚਰੇ ਆ ਹਿੰਦੁਸਤਾਨ ਆਪਣੇ ਸਾਡੇ ਪਿੰਡਾਂ ਦੇ।
ਜੀ। ਉਹਨਾਂ ਦੀ ਮੁੱਢਲੀ ਪੜ੍ਹਾਈ ਬਾਰੇ ਜਾਣਦੇ ਹੋ ਤੁਸੀਂ? ਉਹ ਪੜ੍ਹੇ ਕਿੱਥੋਂ ਸੀ ਵੀ ਐਡੀ ਉੱਚੀ ਉਹਨਾਂ ਨੇ ਮਤਲਬ ਪਦਵੀ ਹਾਸਲ ਕੀਤੀ ਜੀ? ਉਹਨਾਂ ਦੇ ਬਜ਼ੁਰਗ ਕੀ ਕਰਦੇ ਸੀਗੇ, ਪਿਤਾ ਜੀ ਗਿਆਨੀ ਜੈਲ?
ਜਿਹੜੇ ਬਜ਼ੁਰਗਾਂ ਬਾਰੇ ਤਾਂ ਸਾਨੂੰ ਤਾਂ ਨਹੀਂ ਨਾ ਪਤਾ, ਪਰ ਇਹ ਜਿਹਨੇ ਇਹਨਾਂ ਨੇ ਪੜ੍ਹਾਈ ਨਾ, ਪੜ੍ਹੇ ਥੋੜ੍ਹੇ ਸੀ।
ਜੀ। ਪੜ੍ਹੇ ਥੋੜ੍ਹੇ ਸੀ।
ਹਾਂ, ਪੜ੍ਹੇ ਹਿਸਾਬ ਦੇ ਸੀ। ਜਿਸ ਤਰ੍ਹਾਂ ਆਪ ਹੀ ਘਰੇ ਮਹਾਰਾਜ ਦੇ ਲੜ ਲੱਗ ਗਏ, ਉੱਥੋਂ ਆਪ ਹੀ ਪੜ੍ਹਨ ਲੱਗ ਪਏ, ਉਸ ਗਾਂਹ ਚੜ੍ਹਦੇ ਚੜ੍ਹਦੇ ਗਾਂਹ ਤਰੱਕੀ ਕਰਦੇ ਕਰਦੇ ਚੜ੍ਹ ਗਏ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ।
ਹਾਂਜੀ, ਸ਼ਾਬਾਸ਼, ਮਿਹਰਬਾਨੀ।
ਸੱਜਣੋ, ਦੇਖ ਸਕਦੇ ਹੋ ਤੁਸੀਂ ਜਿਹੜਾ ਪੰਜਾਬ ਦੇ ਸਭ ਤੋਂ ਛੋਟੇ ਪਿੰਡ ਦਾ ਆਪਣਾ ਰੇਲਵੇ ਸਟੇਸ਼ਨ ਹੈ, ਉਹਦੇ ਰੂਬਰੂ ਕਰਨ ਜਾ ਰਹੇ ਹਾਂ ਤੁਹਾਨੂੰ। ਇਹ ਉੱਤਰ ਰੇਲਵੇ ਗਿਆਨੀ ਜੈਲ ਸਿੰਘ ਸੰਧਵਾਂ ਇਸ ਸਟੇਸ਼ਨ ਕਾ ਉਦਘਾਟਨ ਸ਼੍ਰੀ ਸੁਰਿੰਦਰਪਾਲ ਪਾਂਡੇ, ਰਾਜਿਆ ਮੰਤਰੀ, ਸਰਬਜਨਿਕ ਨਿਰਮਾਣ ਵਿਭਾਗ ਪੰਜਾਬ ਦੁਆਰਾ। ਬਾਕੀ ਆ ਬਾਈ ਉਰਦੂ 'ਚ ਲਿਖਿਆ, ਅਗਸਤ ਜਾਂ ਕਿਹੜੇ ਸੰਨ 'ਚ ਹੋਇਆ ਇਹ ਥੋੜ੍ਹਾ ਸਮਝ ਤੋਂ ਬਾਹਰ ਹੈ ਗੱਲ, ਕਿਉਂਕਿ ਸਾਨੂੰ ਇਹ ਇਹ ਭਾਸ਼ਾ ਨਹੀਂ ਆਉਂਦੀ। ਤੁਸੀਂ ਦੇਖ ਸਕਦੇ ਹੋ ਕਿ ਇਹ ਪੁਰਾਣੀ ਬਿਲਡਿੰਗ ਆ ਜਿਹੜੀ ਗਿਆਨੀ ਜੈਲ ਸਿੰਘ ਜੀ ਵੇਲੇ ਇਸ ਸਟੇਸ਼ਨ ਦੀ ਬਣੀ ਸੀਗੀ, ਤੇ ਤੁਹਾਨੂੰ ਮੈਂ ਸਾਰੀ ਇਸ ਦੀ ਬਿਲਡਿੰਗ ਦਿਖਾ ਰਿਹਾ। ਅੱਜ ਕੱਲ੍ਹ ਤਾਂ ਇਹ ਅਨਸੇਫ ਆ, ਨਵਾਂ ਸਟੇਸ਼ਨ ਉੱਧਰ ਬਣ ਚੁੱਕਿਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ, ਦਿਖਾਵਾਂਗੇ। ਪਰ ਪਹਿਲਾਂ ਜਣੀ ਦੀ ਇਹ ਇਹ ਜਿਹੜੀ ਰੂਪ ਰੇਖਾ ਸੀਗੀ ਇਹਦੀ ਜਦੋਂ ਗਿਆਨੀ ਜੈਲ ਸਿੰਘ ਜੀ ਹੁੰਦੇ ਸੀ। ਤੇ ਪਿੰਡ ਦੇ ਸੱਜਣ ਮੌਜੂਦ ਨੇ ਸਾਡੇ ਨਾਲ। ਬਾਪੂ ਜੀ, ਕੀ ਕਿਵੇਂ ਦੱਸ ਰਹੇ ਸੀ ਤੁਸੀਂ ਕੁਛ ਮੈਨੂੰ?
ਇਹ ਜੀ ਰਾਜੇ ਆਪਣਾ ਫਰੀਦਕੋਟੀਆ, ਇਹ ਉਦੋਂ ਅੰਦੋਲਨ ਸ਼ੁਰੂ ਕੀਤਾ ਸੀ ਗਿਆਨੀ ਜੀ ਨੇ।
ਜੀ।
ਇਹ ਉਸ ਟਾਈਮ ਤੇ ਰਾਜੇ ਨੇ ਬਹੁਤ ਇਹਨਾਂ ਨੂੰ ਤਕਲੀਫਾਂ ਦਿੱਤੀਆਂ, ਬਰਫ਼ ਤੇ ਸਿੱਲੀਆਂ ਤੇ ਵੀ ਪਾਉਂਦੇ ਰਹੇ ਤੇ ਬਾਕੀ ਜੀਪਾਂ ਮਗਰ ਵੀ ਇਹਨਾਂ ਨੂੰ ਖਿੱਚਿਆ ਗਿਆਨੀ ਜੀ ਨੂੰ।
ਜੀ। ਹਾਂਜੀ ਹਾਂਜੀ। ਗਿਆਨੀ ਜੀ ਨੂੰ ਇੰਨੇ ਤਸੀਹੇ ਦਿੱਤੇ ਗਏ ਨੇ, ਕਾਰਨ ਕੀ ਜੀ ਇਹ ਮਤਲਬ ਇੰਨਾ ਉਹ?
ਹਾਂਜੀ, ਇੰਨੇ ਅੰਦੋਲਨ ਤੇ ਜਿਸ ਤਰ੍ਹਾਂ ਹੁਣ ਅੰਦੋਲਨ ਚੱਲ ਰਿਹਾ, ਗੋਲੀਆਂ ਨਹੀਂ ਚੱਲ ਰਹੀਆਂ, ਹਾਂ ਉਹ ਬਸ ਇਸ ਕਰਕੇ ਮੋਦੀ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ, ਉਵੇਂ ਇਹ ਰਾਜੇ ਕਰਦੇ ਸੀ ਧੱਕਾ।
ਹਾਂਜੀ ਹਾਂਜੀ, ਕਿਸਾਨ ਅੰਦੋਲਨ। ਜੀ ਜੀ ਜੀ। ਜਿਵੇਂ ਮੋਦੀ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ ਜੀ, ਉਦੋਂ ਰਾਜੇ ਕਰਦੇ ਸੀ। ਅੱਛਾ
ਬਾਅਦ ਦੇ ਵਿੱਚ ਇਹ ਪਿੰਡ ਨੇ ਬਹੁਤ ਸਾਥ ਦਿੱਤਾ ਗਿਆਨੀ ਜੀ ਦਾ, ਤੇ ਗਿਆਨੀ ਜੀ ਨੇ ਵੀ ਪਿੰਡ ਦਾ ਅਹਿਸਾਨ ਮੰਨਦੇ ਹੋਏ ਬਹੁਤ ਕੁਝ ਲਿਆਏ ਸੀਗੇ।
ਜੀ।
ਮੈਡੀਕਲ ਕਾਲਜ ਪਿੰਡ ਵਿੱਚ ਬਣਾਉਣ ਲੱਗੇ ਸੀ, ਉਹ ਲੋਕਾਂ ਨੇ ਥੋੜ੍ਹੀ ਜਿਹੀ ਵਿਰੋਧਤਾ ਕਰਕੇ ਉਹਨਾਂ ਨੇ ਧੱਕਾ ਨਾ ਕਰਨ ਕਾਰਨ ਫਰੀਦਕੋਟ ਬਣਾਤਾ।
ਜੀ। ਜੀ।
ਜੇ ਉਦੋਂ ਥੋੜ੍ਹੀ ਜਿਹੀ ਉਹ ਆਪਦਾ ਪਾਵਰ ਦਾ ਇਸਤੇਮਾਲ ਕਰਦੇ ਤਾਂ ਇੱਥੇ ਹੀ ਬਣ ਜਾਣਾ ਸੀ।
ਇਸਤੇਮਾਲ
ਹੁਣ ਲੋਕ ਪਛਤਾਉਂਦੇ ਆ।
ਪਿੰਡ ਸੰਧਵਾਂ 'ਚ ਹੀ ਬਣ ਜਾਣਾ ਸੀ।
ਹਾਂਜੀ, ਪਿੰਡ ਸੰਧਵਾਂ 'ਚ ਹੀ ਬਣਨਾ ਸੀਗਾ, ਤੇ ਇਸ ਕਰਕੇ ਉਹਨਾਂ ਨੇ ਵੈਸੇ ਧੱਕਾ ਨਹੀਂ ਕਰਦੇ ਸੀ, ਜੋ ਪਿੰਡ ਦੇ ਵਸਨੀਕ ਦੀ ਪੈਲੀ ਆਉਂਦੀ ਸੀ ਉਸ ਦੇ ਨਾਲ ਗੱਲ ਕੀਤੀ ਸੀ ਵੀ ਅਸੀਂ ਦੁੱਗਣੀ ਪੈਲੀ ਦੇਵਾਂਗੇ, ਉਜਾੜਾ ਭੱਤੇ ਦੇ ਪੈਸੇ ਵੀ ਦੇਵਾਂਗੇ।
ਜੀ। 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 ਜੀ।
ਉਹ ਇਸ ਕਰਕੇ ਉਹ ਕੁਛ ਬੌਰੀਆਂ ਸਿੱਖਾਂ ਦੀ ਪੈਲੀ ਆਉਂਦੀ ਕਰਕੇ ਉਹਨਾਂ ਨੇ ਨਾ ਕਰਤੀ।
ਜੀ।
ਉਹਨਾਂ ਨੇ ਆਖਿਆ ਵੀ ਚਲੋ ਠੀਕ ਹੈ, ਉਹਦੇ ਗਿਆਨੀ ਜੀ ਨਾਲ ਸਾਥ ਦਿੰਦੇ ਰਹੇ ਸੀ।
ਜੀ।
ਇਸ ਕਰਕੇ ਉਹਨਾਂ ਨੇ ਨਾ ਧੱਕਾ ਕਰਨ ਦੇ ਕਾਰਨ ਉੱਥੇ ਬਣਾਉਣਾ ਪਿਆ।
ਹਾਂਜੀ। ਜੀ।
ਇੱਕ ਸਪਿਨਿੰਗ ਮਿੱਲ ਗਿਆਨੀ ਜੀ ਨੇ ਆਪਦੇ ਮਾਰਕਫੈੱਡ ਤੇ ਮਹਿਕਮੇ ਦੇ ਤੌਰ ਤੇ ਰੱਖਿਆ ਸੀਗਾ ਨੀਂਹ ਪੱਥਰ।
ਹਾਂਜੀ। ਜੀ।
ਉਦੋਂ ਬਾਅਦ ਦੇ ਵਿੱਚ ਸਹਿਕਾਰਤਾ ਮੰਤਰੀ ਜਸਵਿੰਦਰ ਸਿੰਘ ਬਰਾੜ ਬਣੇ, ਉਹਨਾਂ ਨੇ ਫਿਰ ਉਹਦਾ ਉਦਘਾਟਨ ਕਰਕੇ ਸਹਿਕਾਰਤਾ ਮਹਿਕਮੇ ਨੂੰ ਦੇ ਦਿੱਤੀ ਸੀ।
ਜੀ। ਜੀ।
ਹਾਂ, ਗਿਆਨੀ ਜੀ ਨੇ ਇਹ ਸੀ ਕਿ ਬੜਾ ਜੀ ਬੜਾ ਬੜਾ ਲੋਕ ਲੋ ਨਾ ਜੀ ਨਾ, ਹੁਣ ਤਾਂ ਬੰਦ ਹੋ ਗਈ।
ਬਹੁਤ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਣਾ ਇੱਥੇ ਸਪੈਨਿੰਗ ਮਿਲ 'ਚ ਤਾਂ ਹੁਣ ਵੀ ਆਉਂਦੇ ਹੋਣੇ ਜੀ ਲੋਕ? ਅੱਛਾ, ਬੰਦ ਹੋ ਗਈ ਮਿੱਲ, ਬੰਦ ਹੋ ਚੁੱਕੀ ਹੈ।
ਹਾਂਜੀ, ਮੇਰਾ ਇਹ ਮੇਰਾ ਖਿਆਲ ਜੀ ਨੱਬੇ ਦੇ ਆਸੇ ਪਾਸੇ ਬੰਦ ਹੋ ਗਈ ਹੋਣੀ ਹੈ ਜੀ।
ਕਦੋਂ ਤੋਂ ਬੰਦ ਆ ਬਾਪੂ ਜੀ ਇਹ? ਅੱਛਾ, ਨੱਬੇ ਤੋਂ ਬੰਦ ਪਈ ਆ ਹੁਣ।
ਹਾਂਜੀ ਹਾਂ, ਇਹ ਤਾਂ ਆਹ ਉਹ ਤੁਹਾਡੇ ਸਾਹਮਣੇ ਆ ਜੀ, ਖੰਡਰਾਂ ਪਈਆਂ, ਮਸ਼ੀਨਾਂ ਬੰਦ ਆ ਜਾਂ ਕੁਛ ਵੀ ਹੈ।
ਫਿਰ ਖੰਡਰ ਬਣ ਗਈ ਜੀ ਉਹ? ਠੀਕ ਹੈ, ਠੀਕ ਹੈ। ਇਹ ਚੱਲੀ ਕਿੰਨੇ ਸਾਲ ਹੈ ਜੀ, ਕੋਈ ਹੈ?
ਤੇ ਚੱਲੀ ਤਾਂ ਕਾਫੀ ਸਾਲ ਚੱਲੀ ਆ ਇਹ।
ਜੀ।
ਇਹ ਬਣੇ ਸੀਗੇ ਇਹ ਮੇਰਾ ਖਿਆਲ ਆ ਪਝੱਤਰ ਛਿਹੱਤਰ ਚ ਬਰਾੜ ਸਾਹਿਬ ਬਣੇ ਆ ਉਦੋਂ ਦੀ।
ਅੱਛਾ ਜੀ, ਹਰਚਰਨ ਬਰਾੜ,
ਨਹੀਂ ਜੀ, ਆਹ ਜਸਵਿੰਦਰ ਸਿੰਘ ਬਰਾੜ, ਹਾਂ, ਉਹਨਾਂ ਨੇ ਉਦਘਾਟਨ ਕੀਤਾ ਸੀ ਉਸ ਟਾਈਮ ਤੇ।
ਜਸਵਿੰਦਰ ਸਿੰਘ ਬਰਾੜ। ਜੀ।
ਪਿੰਡ ਦੇ ਵਿੱਚ ਬਹੁਤ ਦੁੱਧ ਤੇ ਰਾਸ਼ਨ ਦਾ, ਕਮਰਿਆਂ ਦਾ ਕਿਰਾਇਆ ਇੱਥੇ ਮਿਲਦਾ ਸੀ।
ਜੀ।
ਭਈਆ ਯੂਪੀ ਬਿਹਾਰ ਤੋਂ ਆਇਆ ਸੀ, ਇੱਥੇ ਰਹਿੰਦਾ ਸੀ।
ਆ ਕੇ ਰਹਿੰਦੇ ਸੀ ਇੱਥੇ।
ਹਾਂਜੀ ਹਾਂ, ਤੇ ਪਿੰਡ ਦੇ ਲੋਕ ਵੀ ਬਹੁਤ ਲੱਗੇ ਸੀ, ਮੁੰਡੇ ਕੁੜੀਆਂ ਉਸ ਟਾਈਮ ਤੇ ਪੰਜ ਰੁਪਈਏ ਡੇਢ ਸੌ ਰੁਪਈਆ ਮਹੀਨੇ ਤੇ ਲੱਗੇ ਸੀ।
ਜੀ। ਜੀ। ਜੀ।
ਬਹੁਤ ਵਧੀਆ ਸੀਗਾ, ਉਹਨਾਂ ਨੂੰ ਡੇਢ ਸੌ ਹੀ ਬਹੁਤ ਲੱਗਦਾ ਸੀ।
ਬਹੁਤ ਵੱਡੀ ਗੱਲ ਸੀ ਡੇਢ ਸੌ ਹੀ।
ਹਾਂਜੀ, ਨਾਲੇ ਘਰੇ ਕੰਮ ਕਰ ਲੈਂਦੇ ਸੀ, ਘਰੋਂ ਘਰੇ ਉੱਠ ਕੇ ਉੱਥੇ ਬਹੁਤ ਜ਼ਿਆਦਾ ਸੀਗਾ ਜੀ, ਬਹੁਤ ਜ਼ਿਆਦਾ ਸੀਗਾ ਸਾਧਨ।
ਬਿਲਕੁਲ, ਮਤਲਬ ਪਿੰਡ ਦੇ ਵਿੱਚ ਇਨਕਮ ਦੇ ਸਾਧਨ ਹੋ ਗਏ ਸੀ। ਦੇਖ ਸਕਦੇ ਹੋ ਸੱਜਣੋ, ਜਦੋਂ ਕੋਈ ਪਿੰਡਾਂ ਦਾ ਜਾਇਆ ਉੱਠ ਕੇ
ਆ ਉਹਨਾਂ ਦਾ ਹੈਗਾ, ਆ ਵੀ ਲਓ ਵਿੱਚ ਗਿਆਨੀ ਜੈਲ ਸਿੰਘ ਦੀਆਂ ਸਮਾਧੀਆਂ।
ਇਹ ਸ਼ਹੀਦੀ।
ਆਹ ਪ੍ਰਧਾਨ ਕੌਰ ਮਾਤਾ ਜੋਗਿੰਦਰ ਸਿੰਘ ਦੇ।
ਅੱਛਾ ਅੱਛਾ, ਇਹ ਉਹਨਾਂ ਦੇ ਪਰਿਵਾਰ ਦੀਆਂ ਨੇ ਜੀ?
ਹਾਂਜੀ, ਆ Giyani Jail Singh ਦੀ ਉਹਨਾਂ ਦੇ ਘਰੋਂ ਉਹ ਵੀ ਲਿਖਿਆ, ਉਹ ਉਹ ਵਿਖਾਓ।
ਹਾਂਜੀ ਹਾਂਜੀ।
ਹਾਂ, ਨਾਲੇ ਸਾਰੇ ਉਹਨਾਂ ਦੇ ਨੂੰਹ ਪੁੱਤਾਂ ਦੇ ਨਾਂ ਲਿਖੇ ਹੋਏ। ਪ੍ਰਧਾਨ
ਸੱਜਣੋ, Giyani Jail Singh ਜੀ ਦੇ ਪਰਿਵਾਰ ਦੇ ਜਿਹੜੇ ਸਵਰਗਵਾਸੀ ਪ੍ਰਧਾਨ ਕੌਰ, ਇਹ ਇਹਨਾਂ ਦੀ ਪਤਨੀ ਸੀਗੀ ਰਾਸ਼ਟਰਪਤੀ ਜਿਹੜੇ ਸਾਡੇ ਗਿਆਨੀ ਜੈਲ ਸਿੰਘ ਜੀ ਹੋਏ ਨੇ। ਅੱਗੇ ਸਾਰੇ ਨਾਮ ਤੁਸੀਂ ਪੜ੍ਹ ਸਕਦੇ ਹੋ, ਸਮਾਧੀਆਂ ਨੇ ਇਹਨਾਂ ਦੀਆਂ, ਨੂੰਹਾਂ ਪੁੱਤਰਾਂ ਦੇ ਨਾਮ ਲਿਖੇ ਹੋਏ ਨੇ, ਧੀ ਜਮਾਈਆਂ ਦੇ ਨਾਮ ਲਿਖੇ ਹੋਏ ਨੇ। ਤੇ ਇਸ ਪਾਸੇ ਇਹ, ਅੱਛਾ, ਇਹ ਇਹ ਵੀ ਸਵਰਗ ਸੁਧਾਰ ਗਏ ਜੀ?
ਆ ਜੋਗਿੰਦਰ ਸਿੰਘ ਲੜਕਾ ਸੀ ਜਿਹੜਾ। ਹਾਂਜੀ ਹਾਂਜੀ, ਇਹ ਤਾਂ ਅਠਾਰਾਂ ਚ ਸਵਾਰ ਗਏ ਸੁਧਾਰ।
ਅੱਛਾ ਅੱਛਾ, ਦੋ ਹਜ਼ਾਰ ਅਠਾਰਾਂ 'ਚ ਜੀ।
ਹਾਂਜੀ ਹਾਂਜੀ ਹਾਂਜੀ, ਇਹ ਇੱਕੋ ਹੀ ਸੀ ਲੜਕਾ ਇਹਨਾਂ ਦਾ ਜੋਗਿੰਦਰ ਸਿੰਘ।
ਸੋ ਇੱਕੋ ਹੀ ਬੇਟਾ ਸੀ। ਠੀਕ ਹੈ, ਠੀਕ। ਇਹ ਸਮਾਧੀਆਂ ਨੇ ਜੀ ਗਿਆਨੀ ਜੈਲ ਸਿੰਘ ਜੀ ਦੇ ਪਰਿਵਾਰ ਦੀਆਂ ਤੇ ਉਹਨਾਂ ਦੀਆਂ।
ਹਾਂ, ਨੂੰਹ ਸੀ ਇਹਨਾਂ ਦੀ ਸੁਰਿੰਦਰ ਕੌਰ।
ਅੱਛਾ, ਨੂੰਹ ਵੀ, ਠੀਕ ਹੈ ਜੀ, ਨੂੰਹ ਵੀ ਸਵਰਗ ਸੁਧਾਰ ਗਏ ਦੋ ਹਜ਼ਾਰ ਤਿੰਨ।
ਹਾਂਜੀ ਹਾਂਜੀ, ਇਹ ਪਹਿਲਾਂ ਸੁਧਾਰ ਗਏ ਸੀ ਤਿੰਨ ਜੀ।
ਠੀਕ ਹੈ।
ਸੋ ਸੱਜਣੋ, ਦੇਖ ਸਕਦੇ ਹੋ ਤੁਸੀਂ ਕਿ ਇੱਕ ਪਿੰਡ ਦਾ ਜਾਇਆ ਜਦੋਂ ਕਿਸੇ ਮਕਾਮ ਤੇ ਪਹੁੰਚਦਾ ਤਾਂ ਪਿੰਡ ਵਾਸਤੇ ਕਿੰਨੀ ਤਰੱਕੀ ਕਰਦਾ। ਇਹ ਪਿੰਡ ਸੰਧਵਾਂ ਵਾਸਤੇ, ਜ਼ਿਲ੍ਹਾ ਫਰੀਦਕੋਟ ਵਾਸਤੇ ਤਾਂ ਮਾਣ ਦੀ ਗੱਲ ਹੈ ਹੀ ਹੈ, ਬਲਕਿ ਪੂਰੇ ਪੰਜਾਬ ਵਾਸਤੇ ਹੀ ਮਾਣ ਦੀ ਗੱਲ ਹੈ। ਜ਼ਿਲ੍ਹਾ ਫਰੀਦਕੋਟ ਬਣਾਇਆ, ਜਦ ਕਿ ਰਾਜਿਆਂ ਦੀ ਰਿਆਸਤ ਹੋਣ ਦੇ ਬਾਵਜੂਦ ਰਾਜੇ ਨਹੀਂ ਬਣਾ ਸਕੇ, ਪਰ ਗਿਆਨੀ ਜੈਲ ਸਿੰਘ ਜੀ ਦੀ ਬਦੌਲਤ ਪਿੰਡ ਵਾਸੀ ਦੱਸ ਰਹੇ ਨੇ ਕਿ ਉਹ ਜ਼ਿਲ੍ਹਾ ਫਰੀਦਕੋਟ ਬਣਿਆ, ਪਹਿਲਾਂ ਇਹਨਾਂ ਨੂੰ ਬਠਿੰਡਾ ਲੱਗਦਾ ਸੀ। ਤੇ ਤੁਸੀਂ ਸਟੇਸ਼ਨ ਦੀ ਤਾਂ ਤੁਸੀਂ ਦੇਖ ਹੀ ਸਕਦੇ ਹੋ ਵੀ ਸਟੇਸ਼ਨ ਬਣਾਉਣਾ ਕਿੰਨੀ ਵੱਡੀ ਗੱਲ ਹੈ।
Sharp right.
ਆ ਨਵਾਂ ਜਿਹੜਾ ਇਹਦੀ ਬੈਕ ਹੈ।
ਤੇ ਇਹ ਬੈਕ ਸਾਈਡ ਹੈ ਜਿਹੜਾ ਨਵਾਂ ਸਟੇਸ਼ਨ ਬਣਿਆ। ਸੋ ਦੋਸਤੋ, ਜੇਕਰ ਤੁਹਾਨੂੰ ਸਾਡਾ ਇਹ ਟੌਪਿਕ ਮੇਰਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਗਾਂਹ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ Lali Dhanaula. ਸਤਿ ਸ੍ਰੀ ਅਕਾਲ।